ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Oneindia Punjabi, ਮੈਂ ਹਾਂ ਸੰਦੀਪ ਸਿੰਘ ਖਰਲ ਔਰ ਮੇਰੇ ਨਾਲ ਖਬਰਾਂ ਉੱਤੇ ਚਰਚਾ ਕਰਨ ਲਈ ਮੌਜੂਦ ਨੇ ਸੀਨੀਅਰ ਪੱਤਰਕਾਰ ਤੇ ਸਿਆਸੀ ਮੁਲਾਂਕਣਕਾਰ ਜਸਬੀਰ ਸਿੰਘ ਭੱਟੀ ਸਾਹਿਬ। ਭੱਟੀ ਸਾਹਿਬ, ਸਵਾਗਤ ਬਹੁਤ ਬਹੁਤ, ਸਤਿ ਸ਼੍ਰੀ ਅਕਾਲ ਜੀ।
ਆਪ ਜੀ ਸਾਰੇ ਸਰੋਤਿਆਂ ਤੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਭੱਟੀ ਸਾਹਿਬ, ਮਨਪ੍ਰੀਤ ਇਯਾਲੀ ਜਿਨ੍ਹਾਂ ਦੀ ਜ਼ਿੰਮੇਵਾਰੀ ਲੱਗੀ ਆ ਵੀ ਤੁਸੀਂ ਰਾਜਸਥਾਨ ਜਾਓ, ਉੱਥੇ ਤੁਸੀਂ ਅਕਾਲੀ ਦਲ ਦੀ ਭਰਤੀ ਦਾ ਕੰਮ ਦੇਖੋ, ਤੁਹਾਨੂੰ ਬਤੌਰ ਅਬਜ਼ਰਵਰ ਜਿਹੜਾ ਉਹ ਨਿਯੁਕਤ ਕੀਤਾ ਗਿਆ, ਨਾਲ ਕੁਝ ਸ਼੍ਰੋਮਣੀ ਕਮੇਟੀ ਦੇ ਮੈਂਬਰਾਂ ਦੀ ਡਿਊਟੀ ਲਗਾਈ ਗਈ ਹੈ। ਇਹਦੇ ਨਾਲ ਹੀ ਸੰਤਾ ਸਿੰਘ ਉਮੈਦਪੁਰੀ ਸਾਹਿਬ, ਉਹਨਾਂ ਦੀ ਡਿਊਟੀ ਲਗਾਈ ਗਈ ਹੈ ਹਿਮਾਚਲ ਪ੍ਰਦੇਸ਼ ਦੇ ਵਿੱਚ। ਪਰ ਮਨਪ੍ਰੀਤ ਇਯਾਲੀ ਏਦਾਂ ਲੱਗਦਾ ਵੀ ਉਹ ਸ਼ਾਇਦ ਰੁਝੇਵਿਆਂ ਦਾ ਹਵਾਲਾ ਦੇ ਕੇ ਰਾਜਸਥਾਨ ਨਾ ਜਾਣ। ਹੁਣ ਸਵਾਲ ਇਹ ਆ ਵੀ ਜਿਨ੍ਹਾਂ ਅਹੁਦੇਦਾਰਾਂ ਦੀ ਜਾਂ ਜਿਨ੍ਹਾਂ ਮੈਂਬਰਾਂ ਦੀ ਡਿਊਟੀ ਲਗਾਈ ਗਈ ਹੈ, ਉਹ ਇਹ ਹੁਕਮ ਦੀ ਤਮੀਲ ਕਿਉਂ ਨਹੀਂ ਕਰ ਰਹੇ ਭੱਟੀ ਸਾਹਿਬ?
ਪਹਿਲੀ ਗੱਲ ਤੇ ਇਹ ਵੀ ਮਨਪ੍ਰੀਤ ਸਿੰਘ ਇਯਾਲੀ ਅੱਜ ਨਹੀਂ, ਅੱਜ ਤੋਂ ਲੰਮੇ ਸਮੇਂ ਤੋਂ ਚੁੱਪ ਕਰਕੇ ਆਪਣੇ ਘਰ ਬੈਠੇ ਨੇ। ਵਿਧਾਨ ਸਭਾ ਦੇ ਵਿੱਚ ਪਾਰਟੀ ਲੀਡਰ ਨੇ ਤੇ ਪਾਰਟੀ ਲੀਡਰ ਦੀ ਭੂਮਿਕਾ ਵੀ ਉਹਨਾਂ ਪਿਛਲੇ ਸਮੇਂ ਤੋਂ ਕਈ ਸਹੀ ਤਰੀਕੇ ਨਾਲ ਨਹੀਂ ਨਿਭਾਈ। ਜਿਸ ਤਰੀਕੇ ਨਾਲ ਉਹਨਾਂ ਨੂੰ ਆਪਣੀ ਪਾਰਟੀ ਦਾ ਪੱਖ ਪੇਸ਼ ਕਰਨਾ ਚਾਹੀਦਾ ਸੀ, ਉੱਥੇ ਵਿਧਾਨ ਸਭਾ 'ਚ ਨਹੀਂ ਪੇਸ਼ ਕੀਤਾ। ਦੂਸਰੀ ਚੀਜ਼, ਇਕਬਾਲ ਸਿੰਘ ਝੁੰਦਾ ਕਮੇਟੀ ਅਕਾਲੀ ਦਲ ਬਾਦਲ ਨੇ ਬਣਾਈ ਸੀ। ਉਹਦੇ ਵਿੱਚ ਜਿਸ ਤਰੀਕੇ ਨਾਲ ਸੌ ਹਲਕਿਆਂ ਜਾ ਕੇ ਇਸ ਕਮੇਟੀ ਨੇ ਜਾ ਕੇ ਲੋਕਾਂ ਦੀਆਂ ਤੇ ਆਪਣੇ ਸਮਰਥਕਾਂ ਦੀਆਂ ਤੇ ਵਰਕਰਾਂ ਦੀ ਰਾਏ ਲਈ, ਤੇ ਉਹਨਾਂ ਇੱਕੋ ਗੱਲ ਕਹੀ ਸੀ ਵੀ ਇਹ ਪਾਰਟੀ ਦੇ ਜਿਹੜੀ ਆ ਪੁਰਾਣੀ ਲੀਡਰਸ਼ਿਪ ਡਿਫੰਕ ਹੋ ਚੁੱਕੀ, ਇਹਨੂੰ ਲਾਂਭੇ ਕਰਕੇ ਨਵੀਂ ਲੀਡਰਸ਼ਿਪ ਲਿਆਂਦੀ ਜਾਵੇ। ਉਸ ਕਮੇਟੀ ਦੇ ਮੈਂਬਰ ਇਕਬਾਲ ਸਿੰਘ ਝੁੰਦਾ ਤੇ ਗੁਰ ਮਨਪ੍ਰੀਤ ਸਿੰਘ ਇਯਾਲੀ ਤੇ ਬਕਾਇਦਾ ਤੌਰ ਤੇ ਜਿਹੜੇ ਸੀ ਗੁਰਪ੍ਰਤਾਪ ਸਿੰਘ ਵਡਾਲਾ ਵੀ ਸਨ। ਵਡਾਲਾ ਸਾਹਿਬ ਤੇ ਖੈਰ ਉਹ ਤੇ ਕਹਿੰਦੇ ਖੁੱਲ੍ਹ ਕੇ ਸਾਹਮਣੇ ਨਹੀਂ ਆਏ, ਤੇ ਇਯਾਲੀ ਸਾਹਿਬ ਪਹਿਲਾਂ ਆ ਗਏ ਸੀ, ਭਾਈ ਜਿਹੜੀ ਅਸੀਂ ਰਿਪੋਰਟ ਦਿੱਤੀ ਸੀ ਝੁੰਦਾ ਕਮੇਟੀ, ਉਹਨੂੰ ਇਨ ਬਿਨ ਲਾਗੂ ਕੀਤਾ ਜਾਵੇ ਤੇ ਮੈਂ ਤੁਹਾਡੇ ਸਹਿਮਤ, ਅਦਰਵਾਈਜ਼ ਸਹਿਮਤ ਨਹੀਂ।
ਹੂੰ
ਹੁਣ ਇਯਾਲੀ ਸਾਹਿਬ ਨੂੰ ਗੁੱਸਾ ਵੀ ਕਾਹਦਾ ਵਾ, ਇਹ ਵੀ ਦੱਸ ਦਿਆਂ ਮੈਂ ਤੁਹਾਨੂੰ। ਤੁਹਾਨੂੰ ਪਤਾ ਹੋਏਗਾ ਦੋ ਹਜ਼ਾਰ ਉੱਨੀ ਦੇ ਵਿੱਚ ਜਦੋਂ ਵਿਧਾਨ ਲੋਕ ਸਭਾ ਦੀਆਂ ਚੋਣਾਂ ਹੋਈਆਂ ਤੇ ਇਯਾਲੀ ਹੋਰੀ ਚੋਣ ਲੜੇ ਸੀਗੇ ਲੁਧਿਆਣੇ ਤੋਂ ਐਮਪੀ ਦੀ,
ਹੂੰ
ਤੇ ਮੁੜ ਕੇ ਬਾਦਲ ਅਕਾਲੀ ਦਲ ਨੇ ਇਹਨਾਂ ਦੇ ਉੱਤੋਂ ਇਸੇ ਤਰ੍ਹਾਂ ਹੀ ਇਹਨਾਂ ਨੇ ਹੱਥ ਖਿੱਚ ਲਏ ਜਿਸ ਤਰ੍ਹਾਂ ਸਰੂਪ ਚੰਦ ਸਿੰਗਲਾ ਦੇ ਕੋਲੋਂ ਖਿੱਚਿਆ ਸੀ ਇਹਨਾਂ ਨੇ ਦੋ ਹਜ਼ਾਰ ਬਾਈ ਦੀਆਂ ਚੋਣਾਂ ਦੇ ਵਿੱਚ, ਤੇ ਮਨਪ੍ਰੀਤ ਬਾਦਲ ਦੀ ਮਦਦ ਕੀਤੀ ਸੀ ਬੀਜੇਪੀ ਦੇ ਉਮੀਦਵਾਰ ਦੀ। ਕਿਹਾ ਸੀ ਵੀ ਅਸੀਂ ਆਪਣਾ ਮੁੰਡਾ ਥੋੜ੍ਹੀ ਹਰਾ ਦੇਣਾ, ਸੌਰੀ ਕਾਂਗਰਸ ਦਾ ਉਮੀਦਵਾਰ ਸੀ ਉਦੋਂ। ਹੁਣ ਇਹਦੇ ਵਿੱਚ ਜਿਹੜੀ ਗੱਲ ਕਰਦੇ ਆ ਵੀ ਮਨਪ੍ਰੀਤ ਇਯਾਲੀ ਦੀ ਉਦੋਂ ਇਹਨਾਂ ਮਦਦ ਨਹੀਂ ਕੀਤੀ ਸੀ ਤੇ ਆਪਣੀ ਸੀਟ ਜਿਹੜੀ ਬਠਿੰਡਾ ਜਿਤਾਉਣ ਦੀ ਖਾਤਰ ਇਹਨਾਂ ਬਿੱਟੂ ਨਾਲ ਸਮਝੌਤਾ ਕੀਤਾ ਸੀ।
ਹੂੰ
ਅਜੀਤ ਸਿੰਘ ਮੋਫਰ ਅਜੀਤ ਸਿੰਘ ਮੋਫਰ ਉਦੋਂ ਵਿਚੋਲੇ ਬਣੇ ਸੀਗੇ ਤੇ ਇਹਨਾਂ ਦਾ ਆਪ ਸਮਝੌਤਾ ਆਇਆ ਸੀ ਵੀ ਤੀ ਜਿਹੜੀਆਂ ਲੁਧਿਆਣੇ 'ਚ ਵੋਟਾਂ ਅਕਾਲੀ ਦਲ ਦੀ ਤੁਹਾਨੂੰ ਪਵਾ ਦਿਆਂਗੇ ਤੇ ਬਠਿੰਡੇ ਸਾਨੂੰ ਕਾਂਗਰਸ ਦੀਆਂ ਸਾਨੂੰ ਪਵਾ ਦਿਓ ਤੁਸੀਂ। ਇਹਨਾਂ ਨੇ ਉਦੋਂ ਸਮਝੌਤਾ ਕਰਕੇ ਮਨਪ੍ਰੀਤ ਇਯਾਲੀ ਦੀ ਜਿਹੜੀ ਸੀ ਉਹ ਬੇੜੀਆਂ 'ਚ ਵੱਟੇ ਪਾਏ ਸੀ। ਨੂੰ ਅੱਜ ਤੱਕ ਇਸ ਗੱਲ ਦਾ ਗੁੱਸਾ ਵੀ ਮੇਰੀ ਪਾਰਟੀ ਨੂੰ ਉਸ ਟਾਈਮ ਦੇ ਬਾਂਹ ਨਹੀਂ ਸੀ ਫੜੀ, ਜੇ ਮੈਨੂੰ ਖੜਾ ਕੀਤਾ ਸੀ ਤੇ ਮੇਰੀ ਸਪੋਰਟ ਕਰਨੀ ਬਣਦੀ ਸੀ।
ਹੂੰ
ਦੂਸਰੀ ਚੀਜ਼, ਝੁੰਦਾ ਕਮੇਟੀ ਨੇ ਸਪਸ਼ਟ ਕਿਹਾ ਵੀ ਸੁਖਬੀਰ ਸਿੰਘ ਬਾਦਲ ਸਮੇਤ ਜਿੰਨੀ ਵੀ ਲੀਡਰਸ਼ਿਪ ਉਹਨੂੰ ਸਾਰੇ ਨੂੰ ਲਾਂਭੇ ਕੀਤਾ ਜਾਵੇ।
ਹੂੰ
ਪੰਦਰਾਂ ਮੈਂਬਰੀ ਕਮੇਟੀ ਦੇ ਵਿੱਚੋਂ ਅੱਠ ਮੈਂਬਰ ਸੁਖਬੀਰ ਸਿੰਘ ਬਾਦਲ ਨੇ ਆਪਣੇ ਕਿਸੇ ਨਾ ਕਿਸੇ ਤਰੀਕੇ ਨਾਲ ਨਾਲ ਲਾ ਲਏ ਤੇ ਇਕਬਾਲ ਸਿੰਘ ਝੁੰਦਾ ਕੋਲੋਂ ਵੀ ਇਹ ਅਖਵਾਤਾ ਜਿਹੜਾ ਚੇਅਰਮੈਨ ਸੀਗਾ ਵੀ ਸੁਖਬੀਰ ਸਿੰਘ ਬਾਦਲ ਨੂੰ ਨਹੀਂ, ਬਾਕੀ ਸਾਰੀ ਲੀਡਰਸ਼ਿਪ ਨੂੰ ਲਾਂਭੇ ਕਰਨ ਵਾਲੀ ਗੱਲ ਚੱਲੀ ਸੀ, ਜਿਹਦੇ ਤੇ ਇਯਾਲੀ ਹੋਰੀ ਘਰ ਚੁੱਪ ਕਰਕੇ ਬਹਿ ਗਏ ਸੀ, ਮੈਂ ਤੁਹਾਡੀ ਕਿਸੇ ਸਮਾਗਮ ਦੇ ਵਿੱਚ ਕਿਸੇ ਮੀਟਿੰਗ 'ਚ ਮੈਂ ਹਾਜ਼ਰ ਨਹੀਂ ਹੋਣਾ, ਮੈਂ ਅਕਾਲੀ ਤੇ ਅਕਾਲੀ ਰਹੂੰਗਾ। ਹੁਣ ਜਿਹੜੇ ਇਯਾਲੀ ਅਮਰੀ ਮਨਪ੍ਰੀਤ ਸਿੰਘ ਇਯਾਲੀ ਆ, ਉਹਨਾਂ ਦਾ ਹੋਲਡ ਕਿੱਥੇ ਆ? ਲੁਧਿਆਣੇ ਦੇ ਵਿੱਚ। ਇਲੈਕਸ਼ਨ ਕਿੱਥੋਂ ਲੜਦੇ? ਦਾਖਾ ਤੋਂ। ਜਿੱਥੇ ਉਹਨਾਂ ਦਾ ਹੋਲਡ ਆ ਉੱਥੋਂ ਤੁਸੀਂ ਉਹਨਾਂ ਨੂੰ ਚੁੱਕ ਕੇ ਤੇ ਤੁਸੀਂ ਰਾਜਸਥਾਨ ਭੇਜਿਆ। ਰਾਜਸਥਾਨ 'ਚ ਅਕਾਲੀ ਦਲ ਦਾ ਹੈ ਕੀ ਹੈ ਜੀ? ਰਾਜਸਥਾਨ ਦੇ ਵਿੱਚ ਜਿੰਨੇ ਵੀ ਸਿੱਖਾਂ ਦੇ ਮਸਲੇ ਹੋਏ ਨੇ, ਅਕਾਲੀ ਦਲ ਨੇ ਕਿੰਨੀ ਕੁ ਜਾ ਕੇ ਮਦਦ ਕੀਤੀ ਉੱਥੇ? ਅਕਾਲੀ ਦਲ ਨਹੀਂ ਖਲੋਤਾ, ਉਹ ਕਿਉਂ ਉਹਨਾਂ ਦੇ ਆਖੇ ਲੱਗਣਗੇ? ਜੰਮੂ ਕਸ਼ਮੀਰ 'ਚ ਤੁਸੀਂ ਭੇਜ ਦਿੱਤਾ ਜਿਨ੍ਹਾਂ ਦਾ ਹੋਲਡ ਹੁਸ਼ਿਆਰਪੁਰ ਜ਼ਿਲ੍ਹੇ 'ਚ ਆ, ਉਹਨਾਂ ਨੂੰ ਤੁਸੀਂ ਬਕਾਇਦਾ ਤੌਰ ਤੇ ਭੇਜ ਦਿੱਤਾ ਜੰਮੂ ਕਸ਼ਮੀਰ ਦੇ ਵਿੱਚ ਸਾਡੇ ਜਿਹੜੇ ਹਰਜਿੰਦਰ ਸਿੰਘ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਨੂੰ, ਉੱਥੇ ਉਹਨਾਂ ਦਾ ਕੀ ਹੈ ਜੀ? ਜੰਮੂ ਦੇ ਸਿੱਖ ਕਿਸੇ ਵੇਲੇ ਇੱਕ ਬੜਾ ਤਕੜਾ ਅਕਾਲੀ ਦਲ ਦਾ ਹਿੱਸਾ ਹੁੰਦੇ ਸੀਗੇ, ਲੇਕਿਨ ਪਿਛਲੇ ਸਮੇਂ ਤੋਂ ਉਹਨਾਂ ਨੂੰ ਹੋਏ ਧੱਕੇਸ਼ਾਹੀ ਦੇ ਖਿਲਾਫ ਅਕਾਲੀ ਦਲ ਨੇ ਕੋਈ ਵੀ ਮੂਵਮੈਂਟ ਨਹੀਂ ਛੇੜੀ, ਅਕਾਲੀ ਦਲ ਨੇ ਕੋਈ ਵੀ ਇਹਨਾਂ ਦੀ ਗੱਲ ਨਹੀਂ ਕੀਤੀ, ਨਾ ਸਰਕਾਰ ਦੇ ਖਿਲਾਫ ਕੀਤੀ, ਨਾ ਉੱਦਾਂ ਕੀਤੀ। ਪੰਜਾਬੀ ਭਾਸ਼ਾ, ਪੰਜਾਬੀ ਦੀ ਉਪਭਾਸ਼ਾ ਕਸ਼ਮੀਰੀ ਤੇ ਨਾਲ ਡੋਗਰੀ ਆ। ਜਦੋਂ ਪੰਜਾਬੀ ਭਾਸ਼ਾ ਤੋਂ ਖਤਮ ਕਰਨ ਦਾ ਮਤਾ ਪਾਸ ਕੀਤਾ ਗਿਆ ਸੀ, ਲੋਕਲ ਸਿੱਖਾਂ ਨੇ ਜ਼ਰੂਰ ਉੱਥੇ ਪ੍ਰੋਟੈਸਟ ਕੀਤਾ ਸੀਗਾ। ਪੰਜਾਬ ਦੇ ਅਕਾਲੀ ਦਲ ਨੇ ਇੱਕ ਵੀ ਉਹਨਾਂ ਇੱਕ ਵਾਰ ਵੀ ਸਪੋਰਟ ਨਹੀਂ ਕੀਤੀ। ਜਥੇਦਾਰ ਅਕਾਲ ਤਖਤ ਗਿਆਨੀ ਹਰਪ੍ਰੀਤ ਸਿੰਘ ਉਹ ਗਾਇ ਗਏ ਬੋਲਦੇ ਰਹੇ ਕਿ ਉਹਨਾਂ ਦੀ ਕੌਣ ਸੁਣਦਾ ਵਾ? ਵਰਕ ਤੇ ਜਾ ਕੇ ਸ਼੍ਰੋਮਣੀ ਕਮੇਟੀ ਨੇ ਸ਼੍ਰੋਮਣੀ ਅਕਾਲੀ ਦਲ ਨੇ ਕਰਨਾ ਸੀ ਉੱਥੇ, ਇਸ ਕਰਕੇ ਉਹ ਨਾਰਾਜ਼ ਨੇ। ਹਿਮਾਚਲ ਦੇ ਵਿੱਚ ਤੁਸੀਂ ਸੰਤਾ ਸਿੰਘ ਉਮੈਦਪੁਰੀ ਨੂੰ ਭੇਜ ਰਹੇ ਹੋ, ਹਿਮਾਚਲ 'ਚ ਆਪਣਾ ਹੈ ਕੀ ਹੈ ਜੀ? ਜਿਹੜਾ ਬੰਦਾ ਉਹਨਾਂ ਨਾਲ ਤੁਸੀਂ ਲਾਇਆ ਉਹਦੇ ਬਾਰੇ ਮੈਂ ਨਹੀਂ ਕਹਿੰਦਾ, ਬਾਬਾ ਬਲਜੀਤ ਸਿੰਘ ਦਾਦੂਵਾਲ ਦੇ ਇਹ ਲਫ਼ਜ਼ ਨੇ ਵੀ ਉਹ ਬੰਦਾ ਜਿਹੜਾ ਦਲਜੀਤ ਸਿੰਘ ਭਿੰਡਰ ਉੱਤੇ ਨਜਾਇਜ਼ ਕਬਜ਼ਿਆਂ ਦੇ ਕਈ ਪਰਚੇ ਹੋਏ ਉੱਥੇ, ਉਹ ਸਿੱਖਾਂ 'ਚ ਕਿੰਨਾ ਕੁ ਹਰਮਨ ਪਿਆਰਾ ਹੋਊਗਾ?
ਇਸ ਕਰਕੇ ਮੇਰਾ ਇੱਕ ਕਹਿਣ ਤੋਂ ਭਾਵ ਇਯਾਲੀ ਹੋਰਾਂ ਨੇ ਜੋ ਆਪਣੀ ਰਿਪੋਰਟ ਦਿੱਤੀ ਹੈ ਵੀ ਭਾਈ ਮੈਂ ਅਕਾਲ ਤਖਤ ਨੂੰ ਸਮਰਪਿਤ ਹਾਂ।
ਹੂੰ
ਇਹ ਵੀ ਗੱਲ ਸੀ ਵੀ ਇੱਕ ਦੋ ਦਿਨਾਂ ਦੇ ਵਿੱਚ ਮਨਪ੍ਰੀਤ ਇਯਾਲੀ ਦੀ, ਇਕਬਾਲ ਸਿੰਘ ਝੁੰਦੇ ਦੀ ਤੇ ਇੱਕ ਸੰਤਾ ਸਿੰਘ ਉਮੈਦਵਾਰ ਦੀ ਉਮੈਦਪੁਰੀ ਦੀ ਮੀਟਿੰਗ ਹੋਣ ਵਾਲੀ ਹੈ।
ਹੂੰ
ਉਸ ਮੀਟਿੰਗ 'ਚ ਅਗਲੀ ਰਣਨੀਤੀ ਤੈਅ ਕੀਤੀ ਜਾਊ ਹੁਣ ਅਸੀਂ ਕਰਨਾ ਕੀ ਹੈ। ਉਹ 'ਚ ਪੋਸੀਬਿਲਿਟੀ ਸੀਗੀ ਵੀ ਇਕਬਾਲ ਗੁਰਪ੍ਰਤਾਪ ਸਿੰਘ ਵਡਾਲਾ ਨੂੰ ਸ਼ਾਮਲ ਕੀਤਾ ਜਾਂਦਾ। ਇੱਥੋਂ ਤੱਕ ਕਿ ਇੱਕ ਸਾਬਕਾ ਮੈਂਬਰ sgpc ਨੇ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਨਾਲ ਵੀ ਰਾਬਤਾ ਕਾਇਮ ਕੀਤਾ ਤੇ ਧਾਮੀ ਨੇ ਕਿਹਾ ਵੀ ਦੋ ਤਿੰਨ ਦਿਨ ਮੈਂ ਮਾਘੀ ਦੇ ਮੇਲੇ 'ਚ ਬਿਜ਼ੀ, ਉਸ ਤੋਂ ਬਾਅਦ ਸੋਚਾਂਗੇ।
ਹੂੰ
ਇੱਥੋਂ ਤੱਕ ਕਿ ਕਿਰਪਾਲ ਸਿੰਘ ਬਡੂੰਗਰ ਨਾਲ ਵੀ ਰਾਬਤਾ ਕਾਇਮ ਕੀਤਾ ਗਿਆ ਵੀ ਜੋ ਹੋ ਰਿਹਾ ਗਲਤ ਹੋ ਰਿਹਾ, ਆਪਾਂ ਇਹ 'ਚ ਸੁਧਾਰ ਕਰੀਏ। ਦੂਸਰੀ ਚੀਜ਼, ਇਹ ਕੰਧ ਤੇ ਲਿਖਿਆ ਸੱਚ ਅੱਜ ਨੋਟ ਕਰ ਲਓ ਮੇਰੀ ਗੱਲ, ਇਹ ਭਰਤੀ ਪੁਰਤੀ ਕੋਈ ਨਹੀਂ ਹੋਣੀ। ਭਰਤੀ ਦੀ ਫਾਰਮੈਲਿਟੀ ਕੀਤੀ ਜਾਣੀ ਵੀ ਅਸੀਂ ਪੱਚੀ ਲੱਖ ਨਹੀਂ ਤੀਹ ਲੱਖ ਮੈਂਬਰ ਬਣਾ ਲਈਏ ਇੱਥੇ। ਉਹਦੇ ਵਿੱਚ ਡੈਲੀਗੇਟ ਵੀ ਆਪਣੇ ਚੁਣ ਲਏ ਜਾਣਗੇ, ਪ੍ਰਧਾਨ ਵੀ ਚੁਣ, ਸਭ ਕੁਝ ਆਪਣਾ ਕਰ ਲਿਆ ਜਾਏਗਾ। ਉਹ ਕਹਿਣਗੇ ਜੀ ਸੁਖਬੀਰ ਸਿੰਘ ਬਾਦਲ ਦੇ ਬਗੈਰ ਤੇ ਪੰਜਾਬੀ ਪੰਜਾਬ ਚੱਲ ਹੀ ਨਹੀਂ ਸਕਦਾ ਜੀ, ਦੇਸ਼ ਹੀ ਨਹੀਂ ਚੱਲ ਸਕਦਾ, ਇਹ ਤਾਂ ਕਹਿਣਗੇ ਉਹ। ਇਸ ਕਰਕੇ ਉਹਦੀ ਭਰਤੀ ਭੁਰਤੀ ਨਹੀਂ ਹੋਣੀ, ਉਦਾਂ ਹੀ ਇਹਨਾਂ ਨੇ ਫਾਰਮੈਲਿਟੀ ਪੂਰੀ ਕਰਕੇ ਸੁਖਬੀਰ ਸਿੰਘ ਬਾਦਲ ਨੂੰ ਬਣਾਉਣ ਦੀ ਜਿਹੜੀ ਗੱਲ ਆ ਉਹ ਰਸਤਾ ਸਾਫ਼ ਕਰਨਾ ਵਾ। ਲੇਕਿਨ ਦੂਸਰੀ ਰਾਏ ਵੀ ਕਰ ਰਹੀ ਹੈ, ਜੇ ਉਹ ਰਾਏ ਕਰਨ 'ਚ ਕਾਮਯਾਬ ਹੋ ਜਾਣਗੇ ਤੇ ਸ਼ਾਇਦ ਅਕਾਲੀ ਦਲ ਦਾ ਕੋਈ ਭਲਾ ਹੋ ਜੇ।
ਹੂੰ
ਜਿਸ ਤਰ੍ਹਾਂ ਕਾਂਗਰਸ ਦੇ ਵਿੱਚ ਅੱਜ ਵੀ ਸਰਵੋਸਰਾ ਸੋਨੀਆ ਗਾਂਧੀ, ਰਾਹੁਲ ਗਾਂਧੀ ਨੇ, ਪ੍ਰਿਯੰਕਾ ਗਾਂਧੀ, ਲੇਕਿਨ ਜਿਹੜਾ ਉਹ ਮੋਢੇ ਤੇ ਜਿਹੜਾ ਤਾਜ ਬਣਾਇਆ ਪ੍ਰਧਾਨਗੀ ਦਾ ਉਹ ਖੜਗੇ ਕੋਲੇ ਆ।
ਜੀ ਜੀ।
ਇਹੋ ਜਿਹੀ ਸਿਚੁਏਸ਼ਨ ਵੀ ਸੁਖਬੀਰ ਸਿੰਘ ਬਾਦਲ ਹਾਲਾਤਾਂ ਦੇ ਮੱਦੇ ਰੱਖ ਸਕਦੇ, ਲੇਕਿਨ ਬਾਪੂ ਦਾ ਕਹਿ ਗਿਆ ਸੀਗਾ ਸੁਖਬੀਰ ਸਿੰਘ ਬਾਦਲ ਨੂੰ, ਪ੍ਰਧਾਨਗੀ ਨਾ ਕਾਕਾ ਛੱਡੀ ਛੱਡਦੀ ਤੇ ਮੁੜ ਕੇ ਤੈਨੂੰ ਲਾਗੇ ਨਹੀਂ ਲੱਗਣ ਦੇਣਾ ਇਹਨਾਂ ਨੇ।
ਹੂੰ
ਹੁਣ ਉਹ ਤੇ ਪ੍ਰਧਾਨ ਬਣ ਜਾਣਗੇ, ਲੇਕਿਨ ਇਯਾਲੀ ਹੋਰਾਂ ਜਿਹੜੀ ਇਯਾਲੀ ਹੋਇਆ, ਸੰਤਾ ਸਿੰਘ ਉਮੈਦਪੁਰੀ ਹੋ ਗਿਆ, ਤੇ ਆਉਣ ਵਾਲੇ ਦਿਨਾਂ 'ਚ ਹੋਰ ਵੀ ਕਈ ਲੋਕ ਨੇ ਜਿਹਨਾਂ ਜਿਹੜੇ ਇਹਨਾਂ ਪੰਜ ਇਹਨਾਂ ਚੱਲ ਕੇ ਬਗਾਵਤ ਕਰ ਸਕਦੇ ਨੇ। ਲੇਕਿਨ ਪਤਾ ਉਹਨਾਂ ਨੂੰ ਵੀ ਆ, ਬਗਾਵਤ ਕਰਨ ਦੇ ਬਾਵਜੂਦ ਹੀ ਇਹਨਾਂ ਨੇ ਸੁਖਬੀਰ ਸਿੰਘ ਬਾਦਲ ਨੂੰ ਇੱਕ ਵਾਰੀ ਫਿਰ ਸ਼੍ਰੋਮਣੀ ਅਕਾਲੀ ਦਲ ਬਾਦਲ ਦਾ ਪ੍ਰਧਾਨ ਬਣਾ ਦੇਣਾ ਵਾ। ਅੱਗੇ ਬਾਰਾਂ ਅਕਾਲੀ ਆ, ਇੱਕ ਅਕਾਲੀ ਦਲ ਹੋਰ ਬਣ ਜਾਊਗਾ ਜਿਹੜੇ ਬਾਗੀਆਂ ਦਾ ਵਾ। ਬਾਗੀਆਂ ਦੇ ਵਿੱਚੋਂ ਬਹੁਤ ਸਾਰੇ ਇਹੋ ਜਿਹੇ ਲੀਡਰ ਹੈਗੇ ਜਿਹੜੇ ਵਾਪਸ ਜਾਣਾ ਚਾਹੁੰਦੇ ਸੀਗੇ, ਲੇਕਿਨ ਪ੍ਰੇਮ ਸਿੰਘ ਚੰਦੂ ਮਾਜਰਾ, ਚਰਨਜੀਤ ਸਿੰਘ ਬਰਾੜ, ਬੀਬੀ ਜਗੀਰ ਕੌਰ, ਪਰਮਿੰਦਰ ਸਿੰਘ ਢੀਂਡਸਾ, ਗੁਰਪ੍ਰਤਾਪ ਸਿੰਘ ਵਡਾਲਾ ਵਗੈਰਾ ਉਹਨਾਂ ਦੇ ਉਹਨਾਂ ਨੇ ਪੱਕੇ ਰਸਤੇ ਬੰਦ ਕਰਤੇ ਵੀ ਤੁਹਾਡੀ ਅਕਾਲੀ ਦਲ ਬਾਦਲ 'ਚ ਕੋਈ ਸਥਾਨ ਨਹੀਂ ਜਿੱਦਾਂ ਤੁਸੀਂ ਬਗਾਵਤ ਕੀਤੀ।
ਹੂੰ ਜੀ। ਪੱਟੀ ਸਾਹਿਬ ਇੱਕ ਗੱਲ ਦੱਸਿਓ, ਪੱਟੀ ਸਾਹਿਬ ਇੱਕ ਮਿੰਟ, ਇੱਕ ਗੱਲ ਦੱਸਿਓ ਵੀ ਸੁਧਾਰ ਲਹਿਰ ਵਾਲੇ ਵੀ ਜਥੇਦਾਰ ਸਾਹਿਬ ਨਾਲ ਸੰਪਰਕ ਸਾਧ ਰਹੇ ਆ, ਉਹ ਵੀ ਮਿਲਣਾ ਚਾਹੁੰਦੇ ਆ ਕਿਸੇ ਗੱਲ ਤੋਂ, ਉਹ ਵੀ ਹੁਣ ਫੇਰ ਖਫਾ ਨੇ।
ਉਹਨਾਂ ਦੀ
ਵੈਸੇ ਤੇ ਉਹ ਖਫਾ ਹੀ ਨੇ ਕਿਉਂਕਿ ਉਹ ਸੱਤ ਮੈਂਬਰੀ ਕਮੇਟੀ ਦੇ ਵਿੱਚ ਜਿਹੜੇ ਮੈਂਬਰ ਸੀਗੇ ਉਹਨਾਂ ਨੂੰ ਕੋਈ ਥਾਂ ਨਹੀਂ ਦਿੱਤੀ ਗਈ। ਹਾਲਾਂ ਜਥੇਦਾਰ ਸਾਹਿਬ ਨੇ ਇਹ ਵੀ ਗੱਲ ਕਹੀ ਆ ਵੀ ਸੱਤ ਮੈਂਬਰੀ ਕਮੇਟੀ ਸਟੈਂਡ ਕਰਦੀ ਆ, ਉਹ ਵੀ ਸਮਾਂ ਮਿਲਣ ਦਾ ਜਿਹੜਾ ਵਾ ਜਥੇਦਾਰ ਸਾਹਿਬ ਨਾਲ ਰਾਬਤਾ ਕਾਇਮ ਕਰ ਰਹੇ ਆ।
ਵੇਖੋ, ਜਥੇਦਾਰ ਨੂੰ ਮਿਲਣ ਦਾ ਕੋਈ ਫਾਇਦਾ ਨਹੀਂ ਹੋਣਾ।
ਹੂੰ
ਮੈਂ ਅੱਗੇ ਵੀ ਗੱਲ ਕਹੀ ਹੈ ਵੀ ਜਥੇਦਾਰ ਨੇ ਆਪਣੇ ਆਦੇਸ਼ ਜਾਰੀ ਕਰ ਦਿੱਤੇ ਆ ਤੇ ਹੁਣ ਉਹ ਆਦੇਸ਼ ਪੰਥ ਨੇ, ਸੰਗਤਾਂ ਨੇ ਲਾਗੂ ਕਰਾਉਣੇ ਕਿ ਸ਼੍ਰੋਮਣੀ ਕਮੇਟੀ ਵੀ ਬਾਗੀ ਕਰਾਉਣ ਤੋਂ ਤੇ ਅਕਾਲੀ ਦਲ ਵੀ ਬਾਗੀ ਕਰਾਉਣ ਤੋਂ। ਇਹ ਹੁਣ ਜੇ ਜੇ ਇਹਨਾਂ ਬਾਗੀਆਂ ਨੇ ਜਾ ਕੇ ਕੋਈ ਕੰਮ ਕਰਨਾ ਤੇ ਲੋਕਾਂ ਦੀ ਕਚਹਿਰੀ ਜਾਣ,
ਹੂੰ
ਸੰਗਤਾਂ 'ਚ ਜਾਣ, ਪਿੰਡ ਪਿੰਡ ਜਾ ਕੇ ਪ੍ਰਚਾਰ ਕਰਨ। ਇਹਨਾਂ ਕੋਲ ਸਭ ਤੋਂ ਵੱਡਾ ਵਾ ਗੁਰਦੁਆਰਾ, ਗੁਰਦੁਆਰੇ ਜਾ ਕੇ ਆਪਣੀ ਗੱਲ ਕਰ ਸਕਦੇ, ਲੋਕਾਂ ਨੂੰ ਸਮਝਾ ਸਕਦੇ ਵੀ ਅਕਾਲ ਤਖਤ ਕੀ ਕਹਿ ਰਿਹਾ ਤੇ ਇਹ ਕੀ ਕਰ ਰਿਹਾ। ਅਕਾਲ ਤਖਤ
ਨਹੀਂ, ਉਹ ਤੇ ਇਹ ਗੱਲ ਕਰ ਹੀ ਚੁੱਕੇ ਆ ਜਦੋਂ ਪਿਛਲੇ ਦਿਨੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਉਹ ਮਿਲੇ ਸੀਗੇ, ਜਿਹਦੇ ਵਿੱਚ ਜਸਵੰਤ ਸਿੰਘ ਪੜੈਨ ਸੀਗੇ ਤੇ ਨਾਲ ਮੇਰਾ ਖਿਆਲ ਉਹ ਆਪਣਾ sgpc ਦੇ ਇੱਕ ਹੋਰ ਮੈਂਬਰ ਸੀਗੇ, ਮੈਨੂੰ ਉਹਨਾਂ ਦਾ ਨਾਮ ਜਿਹੜਾ ਵਿਸਰਦਾ ਪਿਆ ਦਿਮਾਗ ਚੋਂ, ਉਹਨਾਂ ਨੇ ਇਹ ਗੱਲ ਕਹੀ ਸੀ ਵੀ ਅਸੀਂ ਪਿੰਡ ਪਿੰਡ ਜਾਵਾਂਗੇ।
ਜਾਣ ਨਾ, ਮੈਂ ਕਹਿੰਦਾ ਜਾਣ। ਇਹ ਹੁਣ ਇੱਕ ਮੰਗ ਪੱਤਰ ਦੇਣਗੇ ਜਥੇਦਾਰ ਅਕਾਲ ਤਖਤ ਨੂੰ, ਕੋਈ ਜਥੇਦਾਰ ਅਕਾਲ ਤਖਤ ਦੀ ਭਾਸ਼ਾ ਹੁਣ ਗੋਲਮੋਲ ਹੁੰਦੀ ਜਾ ਰਹੀ ਹੈ। ਇੱਕ ਪਾਸੇ ਤਾਂ ਤੁਸੀਂ ਕਹਿੰਦੇ ਹੋ ਵੀ ਸੱਤ ਮੈਂਬਰੀ ਕਮੇਟੀ ਸਟੈਂਡ ਕਰਦੀ ਹੈ, ਦੂਜੇ ਪਾਸੇ ਜਿਹੜੀ ਉਹਨਾਂ ਕਾਰਵਾਈ ਕੀਤੀ ਹੈ ਆਪਣੀ ਮੈਂਬਰਸ਼ਿਪ ਡਰਾਈਵ ਤੇ ਤੁਸੀਂ ਸ਼ਲਾਘਾ ਵੀ ਕਰ ਰਹੇ ਹੋ। ਤੁਸੀਂ ਕਿਉਂ ਨਹੀਂ ਕਿਹਾ ਵੀ ਸੱਤ ਮੈਂਬਰੀ ਕਮੇਟੀ ਨੂੰ ਜਿਹੜੀ ਸੀ ਇਹਦੀ ਨਿਗਰਾਨ ਕਮੇਟੀ ਦੇ ਤੌਰ ਤੇ ਅਧਿਕਾਰ ਦਿੱਤੇ ਜਾਣ? ਜਥੇਦਾਰ ਨੇ ਇੱਕ ਲਫ਼ਜ਼ ਨਹੀਂ ਵਰਤਿਆ, ਨਹੀਂ ਵਰਤਿਆ। ਇਸ ਕਰਕੇ ਜਥੇਦਾਰ ਨਾ ਤੇ ਗਿਆਨੀ ਗੁਰਬਚਨ ਸਿੰਘ ਬਣਨਾ ਚਾਹੁੰਦੇ, ਨਾ ਅਕਾਲੀ ਫੂਲਾ ਸਿੰਘ ਬਣਨਾ ਚਾਹੁੰਦੇ। ਰੂਟੀਨ ਜਿੱਦਾਂ ਕੰਮ ਚੱਲਦਾ ਚੱਲੀ ਜਾਣ ਦਿਓ ਜੀ। ਇਹ ਜਾਣ, ਆਪਣਾ ਮੰਗ ਪੱਤਰ ਦੇਣ ਤੇ ਮੈਨੂੰ ਨਹੀਂ ਉਮੀਦ ਵੀ ਜਥੇਦਾਰ ਅਕਾਲ ਤਖਤ ਹੁਣ ਕੋਈ ਅਗਲੇਰੀ ਕਾਰਵਾਈ ਕਰੇ।
ਹੂੰ
ਜਥੇਦਾਰ ਅਕਾਲ ਤਖਤ ਤੇ ਹੁਣ ਗਿਆਨੀ ਹਰਪ੍ਰੀਤ ਸਿੰਘ ਦੇ ਮਾਮਲੇ ਤੇ ਚੁੱਪ ਕਰ ਗਏ ਨੇ।
ਹੂੰ
ਇਹਨਾਂ ਨੇ ਉਹਨਾਂ ਨੂੰ ਕੀ ਕਿਹਾ ਕੀ ਨਹੀਂ ਕਿਹਾ ਸਾਨੂੰ ਨਹੀਂ ਪਤਾ ਇਸ ਗੱਲ ਦਾ। ਇਸ ਕਰਕੇ ਇਹਨਾਂ ਨੂੰ ਹੁਣ ਜਿਹੜਾ ਬਾਗੀ ਧੜੇ ਜਿਹੜੇ ਨੇ, ਇਹਨਾਂ ਨੂੰ ਲੋਕਾਂ ਦੀ ਕਚਹਿਰੀ ਦੇ ਵਿੱਚ, ਲੋਕਾਂ ਦੀਆਂ ਸੱਥਾਂ ਦੇ ਵਿੱਚ, ਲੋਕਾਂ ਦੇ ਜਾ ਕੇ ਪਿੰਡਾਂ ਦੇ ਵਿੱਚ ਜਾ ਕੇ, ਲੋਕਾਂ ਦੇ ਪਿੰਡਾਂ ਦੇ ਗੁਰਦੁਆਰਿਆਂ ਜਾ ਕੇ ਇਹ ਪ੍ਰਚਾਰ ਕਰਨਾ ਚਾਹੀਦਾ, ਭਾਈ ਇਹਨਾਂ ਨੂੰ ਮੂੰਹ ਨਾ ਲਾਇਓ, ਇਹ ਅਕਾਲ ਤਖਤ ਦੇ ਭਗੌੜੇ ਨੇ।
ਅੱਜ ਜਿਹੜੀ ਕਾਰਗੁਜ਼ਾਰੀ ਡਾਕਟਰ ਦਲਜੀਤ ਸਿੰਘ ਚੀਮੇ ਦੀ ਆ, ਉਹਦੇ ਤੋਂ ਕਿਰਪਾਲ ਸਿੰਘ ਬਡੂੰਗਰ ਵੀ ਨਾ ਖੁਸ਼ ਨੇ, ਉਹਦੇ ਕੋਲ ਸੰਤਾ ਸਿੰਘ ਮੈਦਵੜੀ ਨਾ ਖੁਸ਼ ਨੇ, ਹੋਰ ਵੀ ਕਈ ਲੀਡਰ ਇੱਥੋਂ ਤੱਕ ਕਿ ਬਲਵਿੰਦਰ ਸਿੰਘ ਭੂੰਦੜ ਵੀ ਨਾ ਖੁਸ਼ ਨੇ। ਉਹਨਾਂ ਦਾ ਕੋਈ ਬਿਆਨ ਨਹੀਂ ਇੱਥੇ ਆਇਆ, ਉਹਨਾਂ ਦੀ ਕੋਈ ਗੱਲਬਾਤ ਨਹੀਂ ਆਈ। ਮਹੇਸ਼ਇੰਦਰ ਗਰੇਵਾਲ ਵੀ ਬਹੁਤੇ ਖੁਸ਼ ਨਹੀਂ ਗਏ। ਇਸ ਵੇਲੇ ਡਾਕਟਰ ਚੀਮਾ ਜਿਹੜੇ ਉਹ ਸਰਵੋ ਸਰਵਾ ਅੱਜ ਦੀ ਡੇਟ ਦੇ ਵਿੱਚ ਜਿਹੜੇ ਗੁਲਜ਼ਾਰ ਸਿੰਘ ਰਣੀਕੇ ਬਣਾਏ ਗਏ ਨੇ, ਉਹਦੇ ਮੁਖੀ ਚੋਣ ਅਧਿਕਾਰੀ ਬਣ ਗਏ, ਉਹਨਾਂ ਕੁਛ ਨਹੀਂ ਕਰਨਾ, ਜੋ ਕਰਨਾ ਚੀਮੇ ਨੇ ਕਰਨਾ। ਉਹ ਤੇ ਅੱਖਾਂ ਬੰਦ ਕੇ ਕਰਕੇ ਲਿਖ ਦੇਣਗੇ ਗੁਲਜ਼ਾਰ ਸਿੰਘ ਰਣੀਕੇ ਤੋਂ ਵੱਧ ਕੁਛ ਨਹੀਂ ਕਰਨਾ ਉਹਨਾਂ ਨੇ। ਇਸ ਕਰਕੇ ਅਕਾਲੀ ਦਲ ਬਾਦਲ ਦਾ ਵੀ ਸਭ ਅੱਛਾ ਨਹੀਂ ਹੈ। ਲੇਕਿਨ ਮੈਂ ਇਹ ਵੀ ਗੱਲ ਕਹਿ ਦਿਆਂ, ਬਾਗੀਆਂ ਤੋਂ ਅੱਜ ਵੀ ਸੁਖਬੀਰ ਸਿੰਘ ਬਾਦਲ ਦੇ ਕੱਦ ਬੁੱਤ ਦਾ ਕੋਈ ਲੀਡਰ ਨਹੀਂ।
ਹੂੰ
ਉਹਨਾਂ ਨੂੰ ਉਹ ਲੀਡਰ ਪੈਦਾ ਕਰਨਾ ਪਊਗਾ, ਉਹਦੀ ਸਪੋਰਟ ਕਰਨੀ ਪਊਗੀ ਸੱਚੇ ਦਿਲੋਂ, ਤਨ ਮਨ ਤੇ ਧਨ ਦੇ ਨਾਲ। ਜੇ ਕਰਨਗੇ ਫੇਰ ਤੇ ਕੋਈ ਕਾਮਯਾਬੀ ਮਿਲ ਜੂਗੀ। ਤੇ ਤੁਹਾਨੂੰ ਇਸ ਗੱਲ ਦਾ ਪਤਾ ਵੀ ਕੱਲ ਇੱਕ ਹੋਰ ਅਕਾਲੀ ਦਲ ਜਿਹੜਾ ਸੁਰਜੀਤ ਹੋ ਰਿਹਾ ਵਾ।
ਮੈਂ ਉੱਥੇ ਹੀ ਆਉਣ ਲੱਗਿਆ ਸੀ ਪੱਟੀ ਸਾਹਿਬ, ਪਰ ਇੱਕ ਗੱਲ ਜਿਹੜੀ ਸਪਸ਼ਟ ਮਾੜੀ ਜੀ ਹੋਰ ਕਰਿਓ, ਫਿਰ ਉਸ ਸਵਾਲ ਦੇ ਉੱਤੇ ਚੱਲਦੇ ਹਾਂ। ਜੇ ਇਹ ਸਥਿਤੀ ਬਰਕਰਾਰ ਰਹਿੰਦੀ ਹੈ ਤੇ ਫਿਰ ਜਿਹੜਾ ਸੁਧਾਰ ਲਹਿਰ ਵਾਲੇ ਬਾਗੀ ਧੜੇ ਵਾਲੇ ਆ, ਇਹ ਤਾਂ ਸਰਗਰਮ ਹੋ ਜਾਣਗੇ, ਇਹ ਵੀ ਆਪਣਾ ਧੜਾ ਜਿਹੜਾ ਵਾ ਉਹਨੂੰ ਫਿਰ ਪੂਰਾ ਜ਼ੋਰ ਦੇਣਗੇ, ਉਹ ਪੂਰਾ ਕਾਇਮ ਹੋਊਗਾ ਧੜਾ।
ਧੜਾ ਬਣ ਗਿਆ ਜੀ, ਧੜਾ ਬਣਾਉਣਾ ਪੈਣਾ ਉਹਨਾਂ ਨੂੰ। ਹੁਣ ਉਹਨਾਂ ਨੂੰ ਅਕਾਲੀ ਦਲ ਬਾਦਲ ਨੇ ਪ੍ਰਵਾਨ ਨਹੀਂ ਕਰਨਾ,
ਹੂੰ
ਉਹਨਾਂ ਨੂੰ ਆਪਣਾ ਪ੍ਰਧਾਨ ਵੀ ਬਣਾਉਣਾ ਪਊਗਾ, ਆਪਣੀ ਬਾਡੀ ਵੀ ਬਣਾਉਣੀ ਪਊ, ਆਪਣਾ ਨਾਮ ਵੀ ਦੇਣਾ ਨਵਾਂ ਦੇਣਾ ਪਊਗਾ। ਜੇ ਨਹੀਂ ਦੇਣਗੇ ਤੇ ਫਿਰ ਏਦਾਂ ਰੁਲਦੇ ਫਿਰਦੇ ਰਹਿਣਗੇ, ਕੀ ਕਰਨਗੇ?
ਹੂੰ
ਜਥੇਦਾਰ ਅਕਾਲ ਤਖਤ ਕੋਲੇ ਬਾਰ-ਬਾਰ ਜਾਣ ਦੀ ਲੋੜ ਨਹੀਂ।
ਹੂੰ
ਤੁਸੀਂ ਜਾ ਵੀ ਆਏ ਹੋ, ਘਰ ਵੀ ਆਏ ਹੋ, ਇੱਕ ਮੰਗ ਪੱਤਰ ਹੋਰ ਦੇ ਦਿਓ, ਉੱਥੇ ਕੋਈ ਅਸਰ ਬਹੁਤਾ ਹੋਣ ਵਾਲਾ ਨਹੀਂ। ਤੁਹਾਨੂੰ ਪਹਿਲਾਂ ਹੀ ਕਹਿ ਦਿੱਤਾ ਸੀਗਾ। ਪਿਛਲੀ ਵਾਰੀ ਜਦੋਂ ਹਰਬੰਸ ਸਿੰਘ ਮੰਝਪੁਰ ਦੀ ਅਗਵਾਈ ਹੇਠ ਮਿਲੇ ਨੇ, ਹਰਬੰਸ ਹਰਬੰਸ ਸਿੰਘ ਮੰਝਪੁਰੀ ਇੱਕ ਇਹੋ ਜਿਹਾ ਲੀਡਰ ਆ ਜਿਹਦੀ ਹਰ ਜਗ੍ਹਾ ਸੁਣਵਾਈ ਹੁੰਦੀ ਹੈ।
ਹੂੰ
ਉਹਦੀ ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਵੀ ਸੁਣਵਾਈ ਕਰਦਾ ਤੇ ਅਕਾਲੀ ਦਲ ਦੇ ਬਹੁਤੇ ਲੀਡਰ ਵੀ ਕਰਦੇ ਨੇ। ਜਥੇਦਾਰ ਗੁਰਚਰਨ ਸਿੰਘ ਟੌਹੜਾ ਦੇ ਉਹ ਚੇਲੇ ਦੇ ਖਾਸਮ ਖਾਸ ਹੁੰਦੇ ਸੀਗੇ। ਜਦੋਂ ਸੌਦਾ ਸਾਧ ਦੀ ਵਿਰੋਧਤਾ ਕੀਤੀ, ਉਹ ਪਹਿਲੀ ਕਤਾਰ 'ਚ ਖੜੇ ਸੀਗੇ। ਜਦੋਂ ਬਾਈਕਾਟ ਕੀਤਾ, ਉਹ ਪਹਿਲੀ ਕਤਾਰ 'ਚ ਖੜੇ ਸੀਗੇ। ਅੱਜ ਵੀ ਉਹ ਚਾਹੁੰਦੇ ਆ ਵੀ ਮੈਨੂੰ ਸੁਖਬੀਰ ਸਿੰਘ ਬਾਦਲ ਤੋਂ ਕੋਈ ਇਤਰਾਜ਼ ਨਹੀਂਗਾ, ਮੈਨੂੰ ਇਹ ਆ ਵੀ ਅਕਾਲੀ ਦਲ ਕਿਸੇ ਤਰੀਕੇ ਨਾਲ ਸੁਰਜੀਤ ਹੋਣਾ ਚਾਹੀਦਾ, ਲੇਕਿਨ ਉਹ ਅਕਾਲੀ ਦਲ ਦੇ ਬਾਅਦ ਸੁਰਜੀਤ ਸੁਖਬੀਰ ਸਿੰਘ ਬਾਦਲ ਦੀ ਅਗਵਾਈ ਸੁਰਜੀਤ ਨਹੀਂ ਹੋ ਸਕਦਾ।
ਜੀ।
ਜਦੋਂ ਉਹ ਮਿਲਣ ਗਏ ਸੀ ਇਹਨਾਂ ਨੂੰ, ਨਾਲ ਜਸਵੰਤ ਸਿੰਘ ਪੜੈਣ ਸੀਗੇ, ਨਾਲ ਮਹਿੰਦਰ ਸਿੰਘ ਹੁਸੈਨਪੁਰਾ ਸੀਗੇ, ਨਾਲ ਇੱਕ ਬੀਬੀ ਸ਼ਾਇਦ ਨਾਲ ਸੀਗੇ, ਇਹ ਅੱਠ ਦਸ ਬੰਦੇ ਕੋਈ ਬਾਰਾਂ ਬੰਦੇ ਮਿਲਣ ਵਾਸਤੇ ਗਏ ਸੀਗੇ। ਤੇ ਜਥੇਦਾਰ
ਮੇਰੇ ਖਿਆਲ ਨਾਲ ਕਰਨੈਲ ਸਿੰਘ ਵੀ ਸੀਗੇ।
ਕਿਹੜੇ ਜੀ?
ਕਰਨੈਲ ਸਿੰਘ sgpc ਮੈਂਬਰ, ਮੈਂ ਉਹਨਾਂ ਦਾ ਨਾਮ ਮੇਰੇ ਮਨੋਂ ਵਿਸਰਦਾ ਪਿਆ, ਦਿਮਾਗ ਚੋਂ ਭੁੱਲਦਾ ਮੈਨੂੰ।
ਪੰਜੋਲੀ, ਕਰਨੈਲ ਸਿੰਘ ਪੰਜੋਲੀ।
ਹਾਂ, ਪੰਜੋਲੀ ਸਾਹਿਬ, ਬਿਲਕੁਲ।
ਉਹਨਾਂ ਨੂੰ ਕੀ ਕਿਹਾ ਸੀ ਜਥੇਦਾਰ ਨੇ? ਜਥੇਦਾਰ ਨੇ ਇਹਨਾਂ ਨੂੰ ਉਦੋਂ ਸਪਸ਼ਟ ਕਿਹਾ ਸੀ ਵੀ ਹੁਕਮਨਾਮੇ ਅਕਾਲ ਤਖਤ ਜਿਹੜੇ ਹੋਏ ਨੇ, ਜਾਰੀ ਹੋਏ ਨੇ, ਇਹ ਹੁਣ ਸੰਗਤ ਤੇ ਜਿਹੜੀ ਪੰਥ ਲਾਗੂ ਕਰਾਊਗਾ। ਤੇ ਇਹਨਾਂ ਨੇ ਇੰਨੀ ਗੱਲ ਕਹੀ ਸੀ ਹਰਬੰਸ ਸਿੰਘ ਮੰਝਪੁਰ ਨੇ, ਫਿਰ ਅਸੀਂ ਲੋਕਾਂ ਨੂੰ ਕਹਿ ਸਕਦੇ ਹਾਂ ਜੀ ਇਹ ਅਕਾਲ ਤਖਤ ਦੇ ਭਗੌੜੇ ਆ? ਤੇ ਜਥੇਦਾਰ ਨੇ ਕਿਹਾ ਸੀ ਬਿਲਕੁਲ ਕਹਿ ਸਕਦੇ ਹੋ ਤੁਸੀਂ ਅਕਾਲ ਤਖਤ ਦੇ ਭਗੌੜੇ ਆ। ਇਹਨਾਂ ਨੂੰ ਮੁੜ ਕੇ ਜਾਣਾ ਨਹੀਂ ਚਾਹੀਦਾ ਉੱਥੇ। ਉਹ ਖਬਰਾਂ ਛਪ ਗਈਆਂ, ਉਹ ਗੱਲ ਬਾਹਰ ਆ ਗਈ। ਇਹ ਪਿੰਡਾਂ 'ਚ ਸ਼ੁਰੂ ਕਰਦੇ ਵੀ ਉਹ ਜੀ ਪਿੰਡ ਵੰਡ ਲਓ, ਅੱਜ ਆਪਾਂ ਪੰਜ ਪਿੰਡਾਂ ਜਾਣਾ ਜੀ, ਆਪ ਚਾਰ ਪਿੰਡਾਂ, ਲੋਕਾਂ ਨੂੰ ਜਾ ਕੇ ਜਿਹੜਾ ਵਾ ਉਹ ਕਰਨ। ਫਿਰ ਗੱਲ ਦੀ ਅਕਾਲ ਤਖਤ ਤੋਂ ਹੋਰ ਉਹਨਾਂ ਨੂੰ ਕੁਛ ਮਿਲਣ ਵਾਲਾ ਨਹੀਂ। ਅਕਾਲ ਤਖਤ ਦੇ ਪਿੱਛੇ ਪਿੱਛੇ ਬਾਰ-ਬਾਰ ਜਾਣ ਦੀ ਲੋੜ ਨਹੀਂ ਹੈਗੀ। ਇਹਨਾਂ ਜਿਹੜੀ ਆਪਣੇ ਪ੍ਰੋਗਰਾਮ ਲੀਕੇ ਨੇ, ਪਹਿਲਾਂ ਲੀਕੇ ਨੇ, ਉਹਨਾਂ ਉੱਤੇ ਪਹਿਰਾ ਦੇਣ ਦੀ ਲੋੜ ਆ। ਜੇ ਤੇ ਸੰਗਤਾਂ ਦੇ ਵਿੱਚ ਜਾ ਕੇ ਇਹ ਗੱਲਾਂ ਆਪਣੀ ਪਹੁੰਚਾਉਣ 'ਚ ਕਾਮਯਾਬ ਹੋ ਗਏ ਵੀ ਇਹ ਵਾਕਈ ਅਕਾਲ ਤਖਤ ਦੇ ਭਗੌੜੇ ਨੇ, ਇਹਨਾਂ ਕੁਛ ਨਹੀਂ ਸਵਾਰਿਆ, ਸਾਡੇ ਨਾਲ ਤੁਸੀਂ ਗੱਲ ਕਰੋ, ਅਸੀਂ ਤੁਹਾਡੀ ਅਗਵਾਈ ਕਰਾਂਗੇ। ਇਹ ਸੰਗਤਾਂ ਦੇ ਵਿੱਚ ਜਾਣ ਦੀ ਗੱਲ ਆ। ਜੇ ਸੰਗਤਾਂ ਕੋਈ ਰਿਸਪੌਂਸ ਦੇਣਗੀਆਂ ਤੇ ਕਾਮਯਾਬ ਹੋਣਗੇ, ਨਹੀਂ ਤੇ ਫਿਰ ਰੁਲਤੇ ਫੁੱਲਤੇ ਮਾਰੀ ਕੋਈ ਬਾਤ ਨਹੀਂ ਪੁੱਛਦਾ, ਫਿਰ ਉਹ ਹਾਲ ਬਣੂਗਾ ਇਹਨਾਂ ਦਾ ਵੀ। ਤੇ ਮੈਂ ਫਿਰ ਕਹਿ ਦਿਆਂ, ਕੰਪੈਰੇਟਿਵਲੀ ਸੁਖਬੀਰ ਸਿੰਘ ਬਾਦਲ ਦੇ ਇਹਨਾਂ ਕੋਲ ਅਜਿਹਾ ਕੋਈ ਲੀਡਰ ਨਹੀਂਗਾ ਜਿਹੜਾ ਇਹਨਾਂ ਦੇ ਵਿੱਚੋਂ ਉਹਨਾਂ ਦੇ ਬਰਾਬਰਤਾ ਕਰ ਸਕੇ। ਉਹ ਲੀਡਰ ਤਦ ਹੀ ਬਣ ਸਕਦਾ ਵਾ ਜੇ ਇਹ ਸੰਗਤਾਂ ਦਾ ਸਹਿਯੋਗ ਲੈਣ ਚ ਕਾਮਯਾਬ ਹੋ ਗਏ ਤੇ। ਜੀ,
ਜੀ ਉਧਰ ਕੱਲ ਮਾਘੀ ਮੇਲਾ ਪੂਰਾ ਮਗਣਾ ਭਖਣਾ ਤੇ ਨਵਾਂ ਅਕਾਲੀ ਦਲ ਇੱਕ ਸਿਆਸੀ ਪਾਰਟੀ ਹੋਣ ਦੇ ਵਿੱਚ ਆਊਗੀ, ਉਹਦੇ ਬਰਾਬਰ ਹੀ ਸੁਖਬੀਰ ਧੜਾ ਵੀ ਆਪਣੀ ਸਟੇਜ ਲਗਾਊਗਾ। ਇਲਜ਼ਾਮ ਤਰਾਸ਼ੀਆਂ ਦਾ ਦੌਰ ਸ਼ੁਰੂ ਹੋ ਚੁੱਕਾ। ਕਿਵੇਂ ਵੇਖਦੇ ਹੋ ਮਾਘੀ ਕਾਨਫਰੰਸ ਨੂੰ, ਜਿੱਥੇ ਇੱਕ ਪਾਸੇ ਹੰਢੀ ਹੋਈ ਪਾਰਟੀ, ਮੰਝੇ ਹੋਏ ਸਿਆਸਤਦਾਨ ਸੁਖਬੀਰ ਧੜਾ ਹੋਊਗਾ, ਸੁਖਬੀਰ ਬਾਦਲ ਸਾਹਿਬ ਆਪ ਵੀ ਹੋਣਗੇ, ਤੇ ਦੂਜੇ ਪਾਸੇ ਅੰਮ੍ਰਿਤਪਾਲ ਦਾ ਧੜਾ ਹੋਊਗਾ, ਜਿੱਥੇ ਫਰੀਦਕੋਟ ਤੋਂ ਮੈਂਬਰ ਪਾਰਲੀਮੈਂਟ ਸਰਬਜੀਤ ਸਿੰਘ ਹੋਣਗੇ, ਅੰਮ੍ਰਿਤਪਾਲ ਦੇ ਪਿਤਾ ਹੋਣਗੇ, ਹੋਰ ਕਈ ਵੱਖ-ਵੱਖ ਆਗੂ ਹੋਣਗੇ, ਬੀਬੀ ਖਾਲੜਾ ਹੋਣਗੇ।
ਜਿਹੜੀ ਗੱਲ ਤੁਸੀਂ ਕੱਲ ਦੋ ਧੜਿਆਂ ਦੀ ਗੱਲ ਕੀਤੀ ਹੈ ਜੀ, ਸੁਖਬੀਰ ਸਿੰਘ ਬਾਦਲ ਤੇ ਉਹਨਾਂ ਦਾ ਜਿਹੜਾ ਗਰੁੱਪ ਆ ਉਹ ਵੱਡੀ ਗਿਣਤੀ 'ਚ ਲੋਕਾਂ ਨੂੰ ਇਕੱਠੇ ਕਰੇਗਾ ਉੱਥੇ। ਉਹਨਾਂ ਨੇ ਪਿੰਡਾਂ ਦੇ ਵਿੱਚ ਆਪਣੀਆਂ ਬੱਸਾਂ ਵੀ ਪਹੁੰਚਾਉਣੀਆਂ ਤੇ ਟਰੱਕ ਵੀ ਪਹੁੰਚਾਉਣੇ ਤੇ ਮਿੰਨੀ ਬੱਸਾਂ ਵੀ ਪਹੁੰਚਾਉਣੀਆਂ, ਸਭ ਕੁਝ ਪਹੁੰਚਾਉਣਾ ਉੱਥੇ ਵੀ ਇੰਨੇ ਪਿੰਡ 'ਚੋਂ ਇੰਨੇ ਜਿਹੜਾ ਲੀਡਰ ਆ ਇੰਨੀਆਂ ਭਰ ਕੇ ਗੱਡੀਆਂ ਭਰ ਕੇ ਲੈ ਕੇ ਆਵੇ। ਉਹਨਾਂ ਗੱਡੀਆਂ ਦਾ ਖਰਚਾ ਵੀ ਅਕਾਲੀ ਦਲ ਕਰੇਗਾ ਤੇ ਸ਼ਾਮ ਨੂੰ ਮੂੰਹ ਕੋੜਾ ਵੀ ਕਰਾਇਆ ਜਾਊਗਾ। ਦੋ ਹਜ਼ਾਰ ਸਤਾਰਾਂ ਦੀ ਚੋਣਾਂ ਤੋਂ ਪਹਿਲਾਂ ਤੁਹਾਨੂੰ ਪਤਾ ਸੀ ਅਵਤਾਰ ਸਿੰਘ ਮੱਕੜ ਨੂੰ ਸ਼੍ਰੋਮਣੀ ਕਮੇਟੀ ਦੀ ਪ੍ਰਧਾਨਗੀ ਤੋਂ ਹਟਾ ਦਿੱਤਾ ਗਿਆ ਸੀ ਤੇ ਚਰਚਾ ਇਹ ਆਈ ਸੀ ਵੀ ਮੱਕੜ ਧੜਾ ਵੱਖਰਾ ਹੋ ਗਿਆ ਜੀ।
ਤੇ ਦੋ ਹਜ਼ਾਰ ਸਤਾਰਾਂ ਦੀ ਚੋਣ ਤੋਂ ਪਹਿਲਾਂ ਪਟਿਆਲੇ 'ਚ ਇਹਨਾਂ ਰੈਲੀ ਕੀਤੀ ਸੀ ਵੀ ਅਸੀਂ ਵੱਡੀ ਰੈਲੀ ਕਰਨੀ, ਕੀਤੀ ਸੀ ਰੈਲੀ। ਤੇ ਜਦੋਂ ਸੋਸ਼ਲ ਮੀਡੀਆ ਨੇ ਬਾਅਦ ਵਿੱਚ ਰੈਲੀ ਤੋਂ ਬਾਅਦ ਜਿਹੜਾ ਸੀਗਾ ਉਹ ਲੋਕਾਂ ਨੂੰ ਮਿਲੇ ਸੀਗੇ ਤੇ ਬੱਸਾਂ ਦੇ ਵਿੱਚ ਗਲਾਸੀਆਂ ਖੜਕ ਰਹੀਆਂ ਸੀਗੀਆਂ।
ਹੂੰ ਜੀ।
ਤੇ ਕਈਆਂ ਨੇ ਇਹ ਕਹਿਤਾ ਜੀ ਮੇਰਾ ਪੰਜ ਸੌ ਰੁਪਏ ਮੈਂ ਨਾ ਕੀਤਾ ਦਿੱਤਾ ਨਹੀਂ, ਮੈਨੂੰ ਕਹਿੰਦੇ ਤੇਰੇ ਲਿਸਟ 'ਚ ਨਾਂ ਨਹੀਂ ਹੈਗਾ।
ਹੂੰ
ਇਸ ਤਰ੍ਹਾਂ ਕਰਕੇ ਤੁਸੀਂ ਜੇ ਕਿਤੇ ਲੋਕਾਂ ਨੂੰ ਲਿਆ ਕੇ ਆਪਣੀ ਰੈਲੀ ਤੇ ਭਰਵੀਂ ਕਰ ਲਓਗੇ ਕੋਈ ਗੱਲ ਨਹੀਂ,
ਹੂੰ
ਉਹਨਾਂ ਦੇ ਮਨ ਨਹੀਂ ਜਿੱਤ ਸਕਦੇ ਤੁਸੀਂ। ਤੇ ਮੁੜ ਕੇ ਹਸ਼ਰ ਕੀ ਹੋਇਆ ਦੋ ਹਜ਼ਾਰ ਸਤਾਰਾਂ 'ਚ ਤੁਹਾਡੇ ਸਾਹਮਣੇ। ਜਿਹੜੀ ਭਾਈ ਅੰਮ੍ਰਿਤਪਾਲ ਸਿੰਘ ਦੇ ਫਾਦਰ ਵੱਲੋਂ ਰੈਲੀ ਕੀਤੀ ਜਾ ਰਹੀ ਹੈ ਉਹਦੇ ਵਿੱਚ ਲੋਕ ਆਪ ਮੁਹਾਰੇ ਹੋਣਗੇ, ਜਿੰਨੇ ਕੁ ਹੋਣਗੇ, ਮੈਨੂੰ ਨਹੀਂ ਪਤਾ ਘੱਟ ਹੋਣੇ ਕਿ ਵੱਧ ਹੋਣਗੇ, ਕੱਲ੍ਹ ਪਤਾ ਲੱਗੂਗਾ, ਕੱਲ੍ਹ ਅਸੀਂ ਉੱਤੇ ਵਿਚਾਰ ਚਰਚਾ ਵੀ ਕਰਾਂਗੇ।
ਹੂੰ
ਲੇਕਿਨ ਭਾਈ ਅੰਮ੍ਰਿਤਪਾਲ ਸਿੰਘ ਦੇ ਫਾਦਰ ਨੇ ਕਾਹਲੀ ਇਹ ਕੀਤੀ ਜਿਹਦੇ ਤੇ ਆਪਾਂ ਚਰਚਾ ਕੀਤੀ ਸੀ, ਮੁੜ ਕੇ ਉਹਨਾਂ ਨੂੰ ਆਪਣੀ ਅਮੈਂਡ ਕਰਨੀ ਪਈ। ਕਿਉਂ? ਸਰਬਜੀਤ ਸਿੰਘ ਜਿਹੜੇ ਹੈਗੇ ਨੇ ਫਰੀਦਕੋਟ ਤੋਂ ਐਮਪੀ, ਉਹਨਾਂ ਨੇ ਕੋਟਕਪੂਰੇ 'ਚ ਇੱਕ ਗੱਲਬਾਤ ਦੌਰਾਨ ਕਹਿ ਦਿੱਤਾ ਸੀ ਵੀ ਸਾਡਾ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਨਹੀਂ, ਸਾਡਾ ਸ਼੍ਰੋਮਣੀ ਅਕਾਲੀ ਦਲ ਸ਼੍ਰੀ ਅਨੰਦਪੁਰ ਸਾਹਿਬ ਹੋਊਗਾ। ਤੇ ਉਹਦੇ ਪ੍ਰਧਾਨ ਜਿਹੜੇ ਹੋਣਗੇ ਪ੍ਰਧਾਨ ਉਹ ਬਾਪੂ ਤਰਸੇਮ ਸਿੰਘ ਹੋਣਗੇ। ਤੇ ਆਪਾਂ ਇੱਥੇ ਆਲੋਚਨਾ ਕੀਤੀ ਸੀ ਵੀ ਪ੍ਰਧਾਨ ਕਿਉਂ, ਉੱਥੇ ਕਮੇਟੀ ਬਣੇ, ਪਹਿਲਾਂ ਲੋਕਾਂ ਦੀ ਰਾਏ ਲਈ ਜਾਵੇ, ਕਮੇਟੀ ਲਵੇ, ਫਿਰ ਗੱਲ ਕਰੋ ਤੁਸੀਂ। ਤੇ ਮੈਂ ਇਹ ਵੀ ਦੱਸ ਦਿਆਂ, ਜਦੋਂ ਯੂਨਾਈਟਿਡ ਅਕਾਲੀ ਦਲ ਬਣਿਆ ਸੀ ਨਾ, ਸੰਯੁਕਤ ਅਕਾਲੀ ਦਲ ਨੂੰ ਕਹਿੰਦੇ ਅਸੀਂ, ਛੇ ਜੂਨ ਉੱਨੀ ਸੌ ਪਚਾਸੀ ਨੂੰ ਅੰਮ੍ਰਿਤਸਰ ਦੇ ਮੰਜੀ ਸਾਹਿਬ ਹਾਲ ਦੇ ਵਿੱਚ ਉਹ ਮੀਟਿੰਗ ਹੋਈ ਸੀ, ਰੈਲੀ ਹੋਈ ਸੀ, ਤੇ ਉਹਦੇ ਵਿੱਚ ਬਾਬਾ ਜੋਗਿੰਦਰ ਸਿੰਘ ਆਪੇ ਪ੍ਰਧਾਨ ਬਣ ਗਏ ਸੀ। ਉੱਨੀ ਸੌ ਉਨਾਨਵੇਂ ਦੇ ਵਿੱਚ ਜਿਹੜੀ ਚੋਣ ਲੜੀ ਸੀ ਉਹਦੇ 'ਚ ਬੜੀ ਵੱਡੀ ਉਹਨਾਂ ਨੂੰ ਮੁਹਾਰਤ ਮਿਲੀ ਸੀ, ਲੇਕਿਨ ਉਸ ਤੋਂ ਬਾਅਦ ਕੁਝ ਨਹੀਂ ਮਿਲਿਆ। ਮੁੜ ਕੇ ਉਸ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸਿਮਰਨਜੀਤ ਸਿੰਘ ਮਾਨ ਬਣ ਗਏ ਸੀ, ਲੇਕਿਨ ਅੱਜ ਤੱਕ ਮੈਨੂੰ ਦੱਸ ਦਿਓ ਮਾਨ ਨੂੰ ਕਾਮਯਾਬੀ ਮਿਲੀ ਹੈ? ਇਸੇ ਤਰ੍ਹਾਂ ਇੱਥੇ ਆ ਭਾਈ ਅੰਮ੍ਰਿਤਪਾਲ ਸਿੰਘ ਤੇ ਸਰਬਜੀਤ ਸਿੰਘ ਦੇ ਹੱਕ ਜਿਹੜਾ ਫਤਵਾ ਲੋਕਾਂ ਨੇ ਦਿੱਤਾ ਸੀ, ਦੇ ਦਿੱਤਾ। ਗਾਂਹ ਮਿਹਨਤ ਕਰਨੀ ਪਊ, ਜੇ ਮਿਹਨਤ ਕਰਕੇ ਗਾਂਹ ਚਲੇ ਜਾਣਗੇ ਠੀਕ ਹੈ, ਜੇ ਨਹੀਂ ਤੇ ਫਿਰ ਜੋ ਪਹਿਲੇ ਬਾਕੀ ਅਕਾਲੀ ਦਲ ਦਾ ਹਾਲ ਹੋਇਆ ਉਹੀ ਹੋਊਗਾ। ਇੱਕ ਤੋਂ ਇਹ ਦੋ ਇੱਕ ਤੋਂ ਦੋ ਤਿੰਨ ਅਕਾਲੀ ਦਲ ਸੁਰਜੀਤ ਹੁੰਦੇ ਆ, ਬਾਕੀ ਦੇ ਖਤਮ ਹੋ ਜਾਂਦੇ ਆ। ਕਿਸੇ ਦੀ ਜ਼ਬਾਨ ਤਾਂ ਜ਼ਬਤ ਹੋ ਜਾਂਦੀ ਆ, ਕਿਸੇ ਨੂੰ ਵੋਟ ਨਹੀਂ ਪੈਂਦੀ, ਨਹੀਂ ਲੜਦਾ, ਇੱਦਾਂ ਦੀ ਗੱਲ ਬਣੀ ਹੋ ਜਾਂਦੀ ਹੈ। ਫਿਰ ਵੀ ਮੈਂ ਕੋਈ ਸਪਲਿੰਟਰ ਅਕਾਲੀ ਦਲ ਤੋਂ ਜਿਹੜੇ ਅੱਜ ਭਾਈ ਅੰਮ੍ਰਿਤਪਾਲ ਸਿੰਘ ਦਾ ਅਕਾਲੀ ਦਲ, ਉਹਨਾਂ ਨੇ ਆਪਣਾ ਮੁੱਦਾ ਤੇ ਆਪਣਾ ਸਟੈਂਡ ਚੇਂਜ ਕਰ ਲਿਆ।
ਹੂੰ ਜੀ।
ਮੁੱਦਾ ਤੇ ਸਟੈਂਡ ਇਹ ਚੇਂਜ ਕੀਤਾ ਵੀ ਹੁਣ ਲੜਾਈ ਉਹ ਖਾਲਿਸਤਾਨ ਦੀ ਗੱਲ ਨਹੀਂ ਕਰਦੇ, ਉਹ ਆਨੰਦਪੁਰ ਦੇ ਮਤੇ ਦੀ ਗੱਲ ਕਰਦੇ ਨੇ।
ਉਹ ਖਾਲਸਾ ਰਾਜ ਦੀ ਗੱਲ ਕਰਦੇ ਨੇ। ਖਾਲਸਾ ਰਾਜ ਦੀ ਬਹਾਲੀ ਦੀ ਗੱਲ ਕਰਨਾ ਤੇ ਅਨੰਦਪੁਰ ਦੀ ਮਤੇ ਦੀ ਗੱਲ ਕਰਨਾ ਬਹੁਤ ਲੋਕਾਂ ਨੂੰ ਇਤਰਾਜ਼ ਨਹੀਂ।
ਹੂੰ
ਖਾਲਿਸਤਾਨ ਦਾ ਇਹੋ ਜਿਹਾ ਹਊਆ ਬਣਾ ਕੇ ਪੇਸ਼ ਕੀਤਾ ਵੀ ਆਮ ਲੋਕ ਵੀ ਕਹਿੰਦੇ ਯਾਰ ਖਾਲਿਸਤਾਨ ਦੀ ਗੱਲ ਕਰਾਂਗੇ ਤੇ ਖੋਰਾ ਸਾਡੇ ਤੇ ਕੀ ਤੋਪ ਚੱਲ ਜਾਣੀ।
ਬਿਲਕੁਲ।
ਉੱਨੀ ਸੌ ਪਝੱਤਰ ਦੇ ਵਿੱਚ ਐਮਰਜੈਂਸੀ ਲੱਗੀ ਸੀ ਜਦੋਂ
ਹੂੰ
ਇੰਦਰਾ ਗਾਂਧੀ ਨੇ ਕੀ ਕਿਹਾ ਸੀਗਾ? ਪੰਡਿਤ ਜਵਾਹਰ ਲਾਲ ਨਹਿਰੂ ਅਕਾਲੀਆਂ ਨੂੰ ਪੰਜਾਬੀ ਸੂਬਾ ਇਸ ਕਰਕੇ ਦੇਣ ਲਈ ਤਿਆਰ ਨਹੀਂ ਸੀ, ਉਹਨਾਂ ਨੇ ਖਾਲਿਸਤਾਨ ਬਣਾ ਲੈਣਾ ਉੱਥੇ।
ਹੂੰ
ਉਹਦੀ ਇਹ ਥਿੰਕਿੰਗ ਸੀ। ਉਹਨੇ ਆਪਣੇ ਜਿਉਂਦੇ ਜੀ ਦਿੱਤਾ ਹੀ ਨਹੀਂ ਅਕਾਲੀ ਦਲ, ਤੇ ਵਰਤਿਆ ਕਿਹਨੂੰ? ਪ੍ਰਤਾਪ ਸਿੰਘ ਕੈਰੋਂ ਨੂੰ ਵੀ ਅਕਾਲੀਆਂ ਨੂੰ ਕੋਈ ਮੀਟਿੰਗ ਵੀ ਨਹੀਂ ਕਰ ਦੇਣੀ, ਤੇ ਇਹ ਰਾਤ ਦੇ ਹਨੇਰੇ 'ਚ ਦੀਵਾ ਜਗਾ ਕੇ, ਲਾਈਟ ਹੁੰਦੀ ਨਹੀਂ ਸੀ, ਦੀਵਾ ਜਗਾ ਕੇ ਆਪਣੀ ਮੀਟਿੰਗ ਕਰਦੇ ਹੁੰਦੇ ਸੀ। ਜੇ ਕਿਸੇ ਦੇ ਘਰ ਮੀਟਿੰਗ ਹੁੰਦੀ ਸੀ, ਪਤਾ ਲੱਗ ਜਾਂਦਾ ਸੀਆਈਡੀ ਨੂੰ, ਪੁਲਿਸ ਦਾ ਸੀ, ਉਹਨੂੰ ਕੁੱਟ-ਕੁੱਟ ਕੇ ਚੌੜਾ ਕਰ ਦਿੰਦੇ, ਤੇਰੇ ਘਰ ਮੀਟਿੰਗ ਕਿਵੇਂ ਹੋ ਗਈ?
ਹੂੰ
ਇਹ ਹਾਲਾਤ ਸੀਗੇ। ਅਕਾਲੀ ਦਲ ਉਹਨਾਂ ਦਿਨਾਂ 'ਚ ਵੀ ਕੰਮ ਕਰਦਾ ਰਿਹਾ, ਲੇਕਿਨ ਪੰਡਿਤ ਜਵਾਹਰ ਲਾਲ ਨਹਿਰੂ ਕਹਿੰਦਾ ਸੀ ਵੀ ਇੱਥੇ ਅਕਾਲੀ ਦਲ ਨਹੀਂ, ਇਹ ਪੰਜਾਬੀ ਸੂਬਾ ਨਹੀਂ ਬਣਾਉਣਾ, ਜੇ ਬਣਾਇਆ ਤੇ ਇਹਨਾਂ ਨੂੰ ਅਸੀਂ ਜਿਹੜਾ ਵਾ ਇਹ ਖਾਲਸਾ ਬਣਾ ਲੈਣਾ।
ਹੂੰ
ਪੰਜਾਬੀ ਸੂਬਾ ਵੀ ਬਣਿਆ। ਐਮਰਜੈਂਸੀ ਵੇਲੇ ਉਹਦੀ ਬੇਟੀ, ਪੰਡਿਤ ਜਵਾਹਰ ਲਾਲ ਨਹਿਰੂ ਦੀ ਬੇਟੀ ਜਿਹੜੀ ਪ੍ਰਧਾਨ ਮੰਤਰੀ ਸੀ, ਉਹਨੇ ਅਕਾਲੀਆਂ ਨੂੰ ਸੁਨੇਹਾ ਭੇਜਿਆ ਸੀਗਾ ਵੀ ਤੁਸੀਂ ਜੋ ਚਾਹੁੰਦੇ ਹੋ ਕਰ ਲਓ, ਚੰਡੀਗੜ੍ਹ ਵੀ ਲੈ ਲਓ, ਪੰਜਾਬੀ ਬੋਲਦੇ ਇਲਾਕੇ ਵੀ ਲੈ ਲਓ, ਤੁਸੀਂ ਆਪਣਾ ਭਾਖੜਾ ਡੈਮ ਵੀ ਲੈ ਲਓ, ਸਭ ਕੁਝ ਲੈ ਲਓ ਤੁਸੀਂ, ਮੈਂ ਕੋਰੇ ਕਾਗਜ਼ਾਂ ਸਾਈਨ ਕਰ ਦਿੰਦੀ ਹਾਂ, ਮੋਰਚਾ ਨਾ ਲਾਇਓ ਤੁਸੀਂ, ਤੁਸੀਂ ਪੰਜਾਬ ਦਾ ਨਾ ਖਾਲਸਾ ਰੱਖ ਲਓ, ਮੈਨੂੰ ਕੋਈ ਇਤਰਾਜ਼ ਨਹੀਂ। ਵੇਖੋ ਉਹਦਾ ਬਾਪ ਕਹਿੰਦਾ ਪੰਜਾਬੀ ਸੂਬਾ ਦੇਣਾ, ਪੰਜਾਬੀ ਸੂਬੇ ਤੋਂ ਬਾਅਦ ਖਾਲਸਾ ਨਾਂ ਦੀ ਵੀ ਖਾਲਸਾ ਰੱਖ ਲਓ ਤੁਸੀਂ ਆਪਣਾ। ਖਾਲਿਸਤਾਨ ਦੇ ਨਾਂ ਦੇ ਉੱਤੋਂ ਸਾਡਾ ਹਿੰਦੂ ਤਬਕਾ ਤੇ ਜਿਹੜੇ ਬੀਸੀ ਲੋਕ ਨੇ ਬਹੁਤ ਤੜਫਦੇ ਨੇ ਕਿ ਜੇ ਖਾਲਿਸਤਾਨ ਦੀ ਜੰਗ ਸ਼ੁਰੂ ਹੋ ਗਈ ਤੇ ਅਸੀਂ ਖਤਮ ਹੋ ਜਾਵਾਂਗੇ ਇਹਦੇ ਵਿੱਚੋਂ। ਵੱਧ ਅਧਿਕਾਰਾਂ ਦੀ ਗੱਲ ਕਰ ਦੋ, ਸਭ ਨੂੰ ਖੁਸ਼ੀ ਹੁੰਦੀ, ਪੰਜਾਬ ਨੂੰ ਵੱਧ ਅਧਿਕਾਰ ਮਿਲਣੇ ਚਾਹੀਦੇ। ਅੰਮ੍ਰਿਤਸਰ ਐਲਾਨਨਾਮਾ ਬਣਦਾ ਵਾ ਤੇ ਬਕਾਇਦਾ ਤੌਰ ਦਾ ਅਨੰਦਪੁਰ ਸਾਹਿਬ ਮਤਾ ਜਿਹੜਾ ਵਾ ਉਹ ਭਾ ਖਾਲਸਾ ਨਹੀਂ ਮਾਰਦੇ, ਲੇਕਿਨ ਖਾਲਸਾ ਨਾਂ ਕਿਤੇ ਨਹੀਂ ਹੈਗਾ ਉਹਨਾਂ ਦੇ ਵਿੱਚ।
ਹੂੰ
ਲੇਕਿਨ ਅੱਜ ਦੀ ਡੇਟ ਦੇ ਵਿੱਚ ਜਿਸ ਤਰੀਕੇ ਨਾਲ ਪਹਿਲਾਂ ਖਾਲਿਸਤਾਨ ਦੀ ਗੱਲ ਕੀਤੀ ਸੀ ਆਪਣੇ ਭਾਈ ਅੰਮ੍ਰਿਤਪਾਲ ਨੇ, ਉਸ ਤੋਂ ਬਾਅਦ ਜੇਲ੍ਹ ਚਲੇ ਗਏ, ਜੇਲ੍ਹ ਨਾ ਜਾਂਦੇ ਤੇ ਸ਼ਾਇਦ ਉਹ ਐਮਪੀ ਨਾ ਬਣਦੇ। ਸਾਡੀ ਇੱਕ ਮਾਨਸਿਕਤਾ ਵਾ ਸਿੱਖਾਂ ਦੇ ਵਿੱਚ, ਅਸੀਂ ਹਮੇਸ਼ਾ ਮਜ਼ਲੂਮ ਦੀ ਮਦਦ ਕਰਕੇ ਖੁਸ਼ ਹੁੰਦੇ ਹਾਂ।
ਹੂੰ
ਅਸੀਂ ਹਮੇਸ਼ਾ ਜਿਹੜਾ ਬੰਦਾ ਮੁਲਜ਼ਮ ਹੁੰਦਾ ਉਹਦੇ ਨਾਲ ਖੜੇ ਹੁੰਦੇ ਹਾਂ, ਹਾਕਮ ਨਾਲ ਨਹੀਂ। ਇਸੇ ਕਰਕੇ ਆਕੀ ਹੋਣ ਕਰਕੇ ਅਸੀਂ ਰੜਕਦੇ ਹਾਂ ਅੱਜ ਵੀ। ਹਮੇਸ਼ਾ ਹੀ ਪੰਜਾਬ ਦੇ ਲੋਕ, ਖਾਸ ਕਰਕੇ ਸਿੱਖ ਜਿਹੜੇ, ਉਹ ਕੇਂਦਰ ਦੀਆਂ ਨਜ਼ਰਾਂ 'ਚ ਰੜਕਦੇ ਰਹੇ ਨੇ।
ਤੇ ਕੱਲ ਜਿਹੜੀ ਮੀਟਿੰਗ ਆ ਉਹਦੇ ਵਿੱਚ ਜਿਹੜੀ ਇਹਨਾਂ ਦੀ ਕਾਨਫਰੰਸ ਆ, ਵੇਖਣਾ ਪਊਗਾ ਕਿ ਜੇ ਤੇ ਭਾਈ ਮਨਪ੍ਰੀਤ ਆਪਣੇ ਅੰਮ੍ਰਿਤਪਾਲ ਸਿੰਘ ਦੇ ਗਰੁੱਪ ਦੀ ਜਿਹੜੀ ਆ ਉਹ ਜ਼ਿਆਦਾ ਭਰ ਗਈ ਤੇ ਫਿਰ ਅਕਾਲੀ ਦਲ ਨੂੰ ਥੋੜ੍ਹਾ ਜਿਹਾ ਸੋਚਣਾ ਪਊਗਾ ਵੀ ਅਸੀਂ ਕੀ ਕਰਨਾ ਅੱਗੇ। ਲੇਕਿਨ ਉਹਨਾਂ ਦੀ ਪੂਰੀ ਇਸ ਵੇਲੇ ਤਾਣ ਮਾਣ ਸਭ ਕੁਝ ਲੱਗਾ ਪਿਆ ਵਾ, ਹਰ ਤਰੀਕੇ ਦੇ ਉਹ ਹੱਥਕੰਡੇ ਬਣਾ ਰਹੇ ਨੇ ਵੀ ਅਸੀਂ ਉੱਥੇ ਆਪਣੀ ਕਾਨਫਰੰਸ ਭਰਨੀ, ਭਾਵੇਂ ਬੰਦੇ ਖਰੀਦ ਕੇ ਲੈ ਕੇ ਆਈਏ, ਭਾਵੇਂ ਦਾਰੂ ਪਿਆ ਕੇ ਲੈ ਕੇ ਆਈਏ, ਜਿੱਦਾਂ ਮਰਜ਼ੀ ਲੈ ਕੇ ਉਹਨਾਂ ਆਪਣੀ ਕਾਨਫਰੰਸ ਭਰਨ ਦੀ ਪੂਰੀ ਕੋਸ਼ਿਸ਼ ਕਰਨੀ ਹੈ। ਵੀਹ ਪੱਚੀ ਹਜ਼ਾਰ ਤੱਕ ਤੁਹਾਡੀ ਗਿਣਤੀ ਹੋ ਜਾਂਦੀ, ਉਦੋਂ ਬਾਅਦ ਗਿਣਤੀ ਕਰਨੀ ਮੁਸ਼ਕਲ ਹੁੰਦੀ, ਫਿਰ ਲੱਖਾਂ 'ਚ ਗੱਲ ਆਉਂਦੀ, ਭਾਵੇਂ ਹਜ਼ਾਰਾਂ 'ਚ ਹੀ ਗੱਲ ਹੋਵੇ। ਹੁਣ ਕੱਲ੍ਹ ਦੇਖਦੇ ਹਾਂ ਜੀ ਕੀ ਬਣਦਾ ਵਾ, ਲੇਕਿਨ ਕੱਲ੍ਹ ਜਿਹੜਾ ਉਹ ਦੋਵਾਂ ਦਾ ਫੈਸਲਾ ਹੋ ਜਾਏਗਾ ਕਿ ਲੋਕ ਭਾਈ ਅੰਮ੍ਰਿਤਪਾਲ ਸਿੰਘ ਦੇ ਨਾਲ ਨੇ ਜਾਂ ਬਾਦਲ ਦਲ ਦੇ ਨਾਲ ਨੇ। ਜੀ
ਭੱਟ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਆਪਣਾ ਕੀਮਤੀ ਸਮਾਂ ਇਸ ਪ੍ਰੋਗਰਾਮ ਨੂੰ ਦਿੱਤਾ, ਖਬਰਾਂ ਦੇ ਉੱਤੇ ਪੂਰੀ ਜਾਣਕਾਰੀ ਜਿਹੜੀ ਆ ਉਹ ਰੌਸ਼ਨੀ ਪਾਈ। ਤੁਹਾਡਾ ਬਹੁਤ ਬਹੁਤ ਧੰਨਵਾਦ, ਸਤਿ ਸ਼੍ਰੀ ਅਕਾਲ ਜੀ।
ਸ਼ੁਕਰੀਆ ਜੀ, ਸ਼ੁਕਰੀਆ, ਸ਼ੁਕਰੀਆ।